ਇੰਟਰਵਿਊ ਵੱਲੋਂ ਆਪਾਂ ਹੋ ਗਏ ਸੀ ਵਿਹਲੇ ਤੇ ਆਪਣਾ ਜਿਹੜਾ ਪੋਡਕਾਸਟ ਚੱਲ ਰਿਹਾ ਸੀਗਾ, ਉੱਥੋਂ ਹੋ ਗਏ ਵਿਹਲੇ। ਹੁਣ ਆਪਾਂ ਲੈਣਾ ਆ ਹਾਰਮੋਨੀਅਮ। ਚਾਚਾ ਜੀ, ਨਾਗੀ ਕਿੱਧਰਲੇ ਪਾਸੇ ਆ?
ਆਪਾਂ ਧਰਮਪੁਰੇ ਬਾਜ਼ਾਰ ਚੱਲਣਾ ਬੇਟੇ।
ਅੱਛਾ ਜੀ।
ਸ਼ੇਰਾਂ ਵਾਲੇ ਗੇਟ ਤੋਂ ਅੰਦਰ ਟਰਨ ਮੁੜਾਂਗੇ।
ਅੱਛਾ ਜੀ।
ਲੈਫਟ ਹੈਂਡ ਹੋ ਕੇ ਕਾਲੀ ਦੇਵੀ ਦਾ ਮੰਦਿਰ ਟੱਪ ਕੇ।
ਠੀਕ ਹੈ ਜੀ।
ਤੇ ਸਿੱਧਾ ਜਾ ਕੇ ਧਰਮਪੁਰੇ, ਤੇ ਫਿਰ ਉਸ ਤੋਂ ਬਾਅਦ ਆਪਾਂ ਉੱਥੇ ਵਾਜਾ ਵੇਖਾਂਗੇ, ਮਹਾਰਾਜ ਕਰੇ ਕਿਰਪਾ।
ਅੱਜ ਖਵਾ ਕੀ ਰਹੇ ਆ ਆਪਣੇ ਭਤੀਜੇ ਨੂੰ?
ਜੋ ਕਹੇਗਾ ਉਹ ਛਕ ਲਏਗਾ। ਜੋ ਕਹੇਗਾ ਉਹ ਛਕਾ ਦਿਆਂਗੇ।
ਅਕਾਲ। ਪਰ ਉਸਤਾਦ ਜੀ, ਇੰਟਰਵਿਊ ਵਾਲਿਓ, ਤੁਸੀਂ ਨਾਸ਼ਤਾ ਨਹੀਂ ਕਰਾਇਆ, ਇਹ ਮਾੜੀ ਗੱਲ ਹੋ ਗਈ।
ਬਹੁਤ ਮਾੜਾ ਕੀਤਾ।
ਬਹੁਤ। ਚਲੋ, ਮਹਾਰਾਜ ਭਲਾ ਕਰੇ ਤੁਹਾਡਾ। ਆ ਸੁਣੋ ਚਾਚਾ ਜੀ ਦੀ ਗੱਲ। ਆ ਚਾਚਾ ਜੀ ਕੀ ਕਹਿੰਦੇ ਆ, ਇੱਥੇ ਇੱਕ ਪੀਰਾਂ ਦੀ ਜਗ੍ਹਾ ਸੀ?
ਪੀਰਾਂ ਦੀ ਜਗ੍ਹਾ ਰੋਡੇ ਸ਼ਾਹ ਬਾਬਾ ਜੀ ਦੀ।
ਹਾਂ, ਹਾਂ।
ਤੇ ਮੈਂ ਕਿਹਾ ਵੀ ਇੱਥੇ ਰਾਤੀਂ ਕੌਣ ਗਾਣ ਆਇਆ ਸੀ? ਤੇ ਆਪਣੇ ਜਿਹੜੇ ਬੰਦੇ ਹੁੰਦੇ ਨੇ ਪਿਆਰੇ, ਜਿਹੜੇ ਬਹੁਤ ਪਿਆਰ ਕਰਦੇ ਨੇ, ਆਪਣੇ ਪਟਿਆਲੇ 'ਚ ਕਾਫੀ ਰਹਿੰਦੇ ਨੇ। ਹਾਂ। ਮੈਂ ਪੁੱਛਿਆ, ਮੈਂ ਕਿਹਾ ਵੀ ਇੱਥੇ ਕੌਣ ਗਾਣ ਆਇਆ ਸੀ? "ਓ ਵੀਰ ਜੀ, ਰਾਤੀਂ ਗੁਰਬਚਨ ਦਾਸ ਮਾਨ ਗਾਣ ਆਇਆ ਸੀ।"
ਗੁਰਬਚਨ ਮਾਨ ਨਹੀਂ, ਗੁਰਬਚਨ।
ਗੁਰਬਚਨ ਦਾਸ ਮਾਨ। ਫਿਰ ਤੂੰ ਕਹਿ ਦੇ ਗੁਰਦਾਸ ਮਾਨ ਕਹਿ ਦੇ ਸਿੱਧਾ।
ਕਿੱਧਰ ਨੂੰ ਜਾਣਾ?
ਇੱਧਰ, ਉਹ ਇੱਧਰ, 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 ਇੱਧਰ।
ਖੱਬੇ, ਖੱਬੇ। ਲਓ ਜੀ, ਗੁਰਬਚਨ ਦਾਸ ਮਾਨ।
ਹਾਂਜੀ, ਗੁਰਬਚਨ ਦਾਸ ਮਾਨ।
ਆ ਸਾਡੇ ਨੇ ਜੀਜਾ ਜੀ ਤੇ ਉਹ ਸਾਡੇ ਨੇ ਦੀਦੀ। ਤੇ ਇਹਨਾਂ ਕੋਲ ਮੈਂ ਕਿਹਾ ਚੱਲ, ਇਹ ਸਾਡੇ ਕੋਲ ਤਾਂ ਆਉਂਦੇ ਨਹੀਂ, ਇਹ ਚੰਗੇ ਰਿਸ਼ਤੇਦਾਰ ਆ ਸਾਡੇ ਉਹ ਜਿਹੜੇ ਬਹੁਤ ਘੱਟ ਆਉਂਦੇ ਕਿ ਨਹੀਂ। ਤੇ ਚਲੋ, ਬਾਕੀ ਮੇਰਾ ਫਰਜ਼ ਆ, ਮੈਂ ਬੱਚਾ ਆ ਇਹਨਾਂ ਦਾ। ਹੋਰ ਸੁਣਾਓ, ਕਿੱਦਾਂ ਢਿੱਲੇ ਜਿਹੇ ਹੋ ਗਏ ਆ? ਟੈਨਸ਼ਨ ਨਹੀਂ ਲੈਣੀ, ਚੜ੍ਹ ਕੇ ਰਹਿਣਾ ਆ। ਇਹ ਵਲੌਗ ਬਣਦਾ ਹੈ, ਇਹ ਬਣਦਾ ਹੀ ਰਹਿੰਦਾ, ਜੋ ਮੈਂ ਕਰਨਾ ਸਵੇਰ ਤੋਂ ਲੈ ਕੇ ਰਾਤ ਤੱਕ, ਇਹ ਪਾ ਦਈਦਾ ਆ, ਇਦਾਂ ਆ। ਤੇ ਦੀ ਕਿੱਦਾਂ ਫਿਰ, ਬੜੀ ਦੇਰ ਬਾਅਦ ਆਇਆ, ਕਿੱਦਾਂ ਖੁਸ਼ੀ ਹੋਈ ਪੂਰੀ ਕਿ ਨਹੀਂ? ਹੈਂ? ਕਿ ਨਹੀਂ?
ਹੋਰ।
ਪੀਨੂ ਕਿੱਥੇ ਆ? ਪੀਨੂ ਗਈ ਆ ਕਿੱਥੇ? ਤੇ ਬਾਕੀ ਬੰਦੇ? ਤੇ ਬਾਕੀ ਬੰਦੇ?
ਕੰਮ ਕਰਨ ਗਿਆ, ਜੱਗੂ ਕੰਮ ਤੇ ਗਿਆ।
ਤੇ ਜੱਗੂ?
ਜੱਗੂ ਗਿਆ ਆਪਦਾ ਕੰਮ ਤੇ।
ਇਹਨਾਂ ਨੇ ਉਹ ਟਾਈਮ ਮੈਨੂੰ ਸਾਂਭਿਆ ਵਾ ਜਦੋਂ ਮੈਂ ਬੜਾ, ਮਤਲਬ ਕਿ ਕੁਝ ਵੀ ਨਹੀਂ ਸੀ ਹੁੰਦਾ, ਇੱਥੇ ਸਿੱਖਣ ਆਂਦਾ ਸੀਗਾ। ਬੜਾ ਇਹਨਾਂ ਦਾ ਧੰਨਵਾਦ ਆ ਮੈਂ ਕਰਦਾ। ਇਹ ਪਟਿਆਲੇ ਸਰਹਿੰਦ ਰੋਡ ਤੇ ਰਹਿੰਦੇ ਆ, ਤੇ ਜੇ ਕਿਸੇ ਨੇ ਮਿਲਣਾ ਹੋਵੇ, ਬੰਦੇ ਬਹੁਤ ਚੰਗੇ ਆ, ਬਹੁਤ ਘੈਂਟ ਬੰਦੇ ਆ। ਤੇ ਚਿਹਰਾ ਯਾਦ ਰੱਖ ਲਓ, ਠੀਕ ਆ। ਇਹਨਾਂ ਨੇ ਮੈਨੂੰ ਰੱਖਿਆ, ਇਹਨਾਂ ਦੇ ਘਰ ਮੈਂ ਰਿਹਾ, ਪ੍ਰਸ਼ਾਦਾ ਛਕਦਾ ਰਿਹਾ। ਰਿਸ਼ਤੇਦਾਰ ਤੁਹਾਨੂੰ ਪਤਾ, ਫੇਰ ਵੀ ਸਾਡੇ ਜਿਹੜੇ ਸੱਕੇ ਸੀਗੇ, ਇਹ ਹਜੇ ਸਾਡੇ ਘਰ ਦੇ ਜਵਾਈ ਆ, ਤੇ ਜਿਹੜੇ ਮੁੰਡੇ ਸੀ ਉਹਨਾਂ ਨੇ ਨਹੀਂ ਰੱਖਿਆ, ਤੇ ਜਵਾਈ ਨੇ ਮੈਨੂੰ ਰੱਖ ਲਿਆ ਸੀ। ਤੇ ਵੀ ਪੂਰਾ ਆਪਣੇ ਬੱਚਿਆਂ ਵਾਂਗੂ ਪਿਆਰ ਕੀਤਾ, ਕੋਈ ਏਦਾਂ ਦਾ ਨਹੀਂ। ਅੱਜ ਵੀ ਜੇ ਪ੍ਰਸ਼ਾਦਾ ਛਕਦੇ ਪਏ ਆ ਤੇ ਤਾਂ ਵੀ ਇਹਨਾਂ ਦੇ ਘਰ ਹੀ, ਠੀਕ ਆ। ਬਾਕੀ ਆਉਂਦੇ ਜਾਂਦੇ ਆ ਤੇ ਉਹ ਨਹੀਂ ਕਦੀ ਸਾਡੇ, ਉਹਨਾਂ ਨੇ ਜਲੰਧਰ ਵੀ ਆਏ, ਕਦੀ ਆਏ ਨਹੀਂ ਘਰ। ਤੇ ਆਪਾਂ ਇਹਨਾਂ ਨੂੰ ਵੀ ਕਹਿੰਦੇ ਆ ਵੀ ਹੁਣ ਆ ਜਾਇਓ ਸਾਡੇ ਘਰੇ, ਠੀਕ ਹੈ। ਆਹ ਮੱਛੀਆਂ ਉਹੀ ਆ, ਹੈਂ? ਇਹ ਜੀਜੇ ਕਿਤੇ ਦਿਮਾਗ ਤੁਹਾਡਾ ਸੈੱਟ ਹੋਵੇ ਤੇ ਥੋੜ੍ਹਾ ਜਿਹਾ ਪੈਗ ਪੁੱਗ ਲੱਗਣ ਤੋਂ ਬਾਅਦ ਤੇ ਆਹ ਬਣਾ ਨਾ ਲਿਓ ਕਿਤੇ ਸਰਦੀਆਂ 'ਚ। ਹੈਂ ਦੀਦੀ?
ਹੈਂ? ਇਹ ਸਭ ਤੋਂ ਖਤਰਨਾਕ ਬੰਦਾ ਆ ਜੀ। ਤੇ ਜਦੋਂ ਪੈਗ ਲੱਗਾ ਹੋਵੇ ਜੀਜੇ ਦਾ, ਫੇਰ ਭੈਣ ਦੇਖਣ ਵਾਲੀ ਹੁੰਦੀ ਆ ਕਿ ਨਹੀਂ? ਸਹੀ ਗੱਲ ਆ ਕਿ ਨਹੀਂ? ਕੀ ਕਰੀ ਜਾਂਦਾ, ਕੀ ਕਰੀ ਜਾਂਦਾ? ਉਹ ਗੱਡੀ ਲੱਗ ਗਈ, ਲੱਗ ਗਈ ਗੱਡੀ, ਗੱਡੀ ਲੱਗ ਗਈ। ਹਾਂਜੀ, ਹੁਣ ਜੀ ਘਰਦਿਆਂ ਨੂੰ ਆਪਾਂ ਬੁਲਾ ਤੀ ਆ ਸਤਿ ਸ੍ਰੀ ਅਕਾਲ। ਤੇ ਹੁਣ ਆਪਾਂ ਚੱਲੀਏ ਚੰਡੀਗੜ੍ਹ ਨੂੰ। ਸਰਹਿੰਦ ਰੋਡ ਤੇ ਪੈ ਗਏ ਆ। ਤੇ ਦੇਖ ਲਓ ਪਟਿਆਲਿਓਂ ਹੁਣ ਆਪਾਂ ਬਾਏ ਬਾਏ ਕਹਿ ਦਈਏ ਪਟਿਆਲੇ ਨੂੰ। ਚਲੋ ਜੀ ਅਮਿਤ ਜੀ, ਮੈਂ ਤੁਹਾਨੂੰ ਲੋਕੇਸ਼ਨ ਭੇਜਦਾ ਇੱਕ ਤੁਹਾਡੇ WhatsApp ਤੇ, ਠੀਕ ਆ?
ਠੀਕ ਹੈ।
ਉੱਥੇ ਜਾਣਾ। ਪਾਓ, ਪਾਓ, ਪਾਓ। ਇੱਧਰ, ਇੱਧਰ ਖੱਬੇ ਹੱਥ।
ਇੱਧਰੋਂ ਰਾਜਪੁਰੇ ਵੱਲੋਂ ਚੱਲਦੇ, ਨੇੜੇ ਪੈਣਾ।
ਰਾਜਪੁਰੇ ਵੱਲੋਂ?
ਰਾਜਪੁਰੇ ਵੱਲੋਂ ਨੇੜੇ ਪੈ ਜਾਏਗਾ, 70 ਕਿਲੋਮੀਟਰ ਹੈ। ਲੋਕੇਸ਼ਨ ਪਾਓ ਫਿਰ, ਲੋਕੇਸ਼ਨ ਦੇ ਹਿਸਾਬ ਨਾਲ ਦੇਖ ਲੈਂਦੇ ਹਾਂ।
ਅੱਛਾ।
ਫੇਰ ਮਾਰਾਂਗੇ ਫੋਕੇ।
ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ ਨੀ, ਤੇਰੇ ਯਾਰ ਦੀਆਂ। ਚਲੋ ਜੀ। ਲੋ ਜੀ, ਨੀਂਦ ਬਹੁਤ ਆ ਰਹੀ ਆ ਤੇ ਜੀਰਕਪੁਰ ਚ ਵੜ ਗਏ ਆ। ਸੋ ਟੋਲ ਵੀ ਖਤਮ ਹੋ ਚੁੱਕਾ, ਤੁਸੀਂ ਦੇਖ ਸਕਦੇ ਲਿਖਿਆ ਹੈ। ਤੇ ਆਪਾਂ ਕਰਨ ਭਾਈ ਕੋਲ ਪਹੁੰਚ ਕੇ ਫੇਰ ਗੱਲ ਕਰਦੇ ਆ। ਲਓ ਜੀ, ਇਹਨਾਂ ਨੂੰ ਤਾਂ ਤੁਸੀਂ ਪਛਾਣਦੇ ਹੀ ਆ ਕੌਣ ਆ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹੋਰ ਭਾਜੀ, ਟੀ-ਸ਼ਰਟ ਸੋਹਣੀ ਪਾਈ ਭਾਜੀ।
ਵਾਹ ਭਾਈ, ਸਾਨੂੰ ਵੀ ਗਿਫਟ ਆ ਜਾਂਦੀ ਆ।
ਇਹ ਮੈਨੂੰ ਲੱਗਦਾ ਮੈਨੂੰ ਲਿਜਾਣੀ ਪੈਣੀ।
ਨਹੀਂ, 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 ਨਹੀਂ। ਹੋਰ ਵਧੀਆ, ਵਲੌਗ ਵੀ ਸ਼ੁਰੂ ਕਰਤੇ?
ਹੋਰ ਭਾਜੀ, ਨਾਲ ਨਾਲ। ਉਹ ਫਿਰ ਤੁਹਾਨੂੰ ਪਤਾ ਹੀ ਆ, ਥੋੜ੍ਹਾ ਬਹੁਤਾ ਆਟਾ ਊਟਾ ਆ ਜੂ।
ਨਹੀਂ, ਨਹੀਂ, ਵਧੀਆ, ਵਧੀਆ ਵਲੌਗ।
ਕਿ ਨਹੀਂ? ਤੇ ਹੋਰ ਭਾਈ, ਅੱਜ ਸਮਾਰਟ ਲੱਗਦੇ ਪਏ ਆ ਪੂਰੇ।
ਵਾਹ ਭਾਈ, ਉਹਦਾ ਗੁਆਂਢ ਨਹੀਂ ਹੋਈ ਪਈ ਮੇਰੇ ਤੇ ਇੱਥੇ ਹਜੇ।
ਕਿੱਥੇ ਜ਼ਿਆਦਾ ਹੋਈ ਦੇਖ?
ਹਾਂ।
ਹਾਂ, ਹੋਈ ਆ, ਹੋਈ ਆ। ਹੋਰ ਸੁਣਾ।
ਸਬਸਕ੍ਰਾਈਬਰਾਂ ਦਾ ਬੂਹਾ ਖੜਕਾ ਦਿੰਦੇ ਆ।
ਕਿਹੜਾ? ਇਹ ਤੁਸੀਂ ਕਿਰਪਾ ਕਰਨੀ ਆ।
ਭਾਈ, ਜ਼ਰੂਰ, ਜ਼ਰੂਰ।
ਹੋਰ ਸੁਣਾਓ।
ਜਿਹੜੇ ਹੈਗੇ ਇੱਥੇ ਪਹਿਲਾਂ ਤਾਂ ਅੱਗੇ ਲਾ ਦਿਓ ਨਾ, ਫਿਰ ਸ਼ਾਇਦ ਅੱਗੇ ਦੇਖ ਲੂਗੇ ਨਾ।
ਹਾਂ, ਹਾਂ, ਮੈਂ ਲਾ ਦੂੰਗਾ।
ਭਾਈ ਦਾ ਚੈਨਲ ਜ਼ਰੂਰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਭਾਈ ਨੇ ਹੁਣ ਵਲੌਗ ਵੀ ਪਾਇਆ ਕਰਨੇ ਨਾਲ, ਕੰਮ ਤਾਂ ਉਹ 'ਚ ਸਵਿਗੀ 'ਚ ਪਾਇਆ ਕਰਨਾ?
ਨਹੀਂ, ਨਹੀਂ। ਆਪਣੇ ਮੇਰਾ ਆਪਣਾ YouTube ਦਾ ਹੈਗਾ ਆ।
ਮਤਲਬ ਕਿ ਦਿਖਾ ਕੇ ਚੀਜ਼ ਦਿਖਾਇਆ ਕਰਨਾ ਸਾਰਾ ਜੋ
ਬਸ ਜੋ ਵੀ ਚੱਲੀ ਜਾਂਦਾ ਦੜਾ ਸੱਟਾ।
ਫੇਰ ਤਾਂ ਫੇਰ ਲੋੜ ਹੀ ਨਹੀਂ ਭਾਈ ਕਰਨ ਦੀ ਪ੍ਰਮੋਸ਼ਨ, ਫੇਰ ਤਾਂ ਖੁਸ਼ ਆ, ਫੇਰ ਸਭ ਕਰੀ ਜਾਣਾ ਭਾਈ ਨੇ ਇਹਦੇ ਨਾਲ।
ਬਾਕੀ ਭਾਈ ਇੱਥੇ ਬਹੁਤ ਆਪਣਾ ਜਲੰਧਰ ਛੱਡ ਕੇ ਐਡਾ ਵਧੀਆ ਸ਼ਹਿਰ ਤੁਸੀਂ ਦੇਖ ਸਕਦੇ ਆ। ਉਹ ਆਪਣੇ ਭਾਜੀ ਆ ਇੱਕ ਹੋਰ ਹੋਣੀ ਤੇ ਅਮਿਤ ਭਾ ਆਪਣੇ ਨਾਲ ਆਇਆ। ਤੇ ਬਾਕੀ ਹੋਰ ਭਾਜੀ ਕੀ ਕਹਿਣਾ ਚਾਹੁੰਦੇ ਆ, ਦੱਸੋ ਫੇਰ।
ਜਲੰਧਰ ਭਾਈ ਛੱਡਿਆ ਨਹੀਂ ਗਾ, ਉਹ ਬਸ ਉਦਾਂ ਹੀ ਆਏ ਆ, ਜਲੰਧਰ ਜਲੰਧਰ ਹੀ ਆ ਇਹ ਆਪਾਂ ਨੂੰ ਵੀ ਉਦਾਂ ਹੀ ਆ, ਤਾਂਹੀਓ ਰਹਿਣ ਨੂੰ ਮੋਹਾਲੀ, ਉੱਧਰ ਰਹਿਣਾ ਚੰਡੀਗੜ੍ਹ।
ਨਹੀਂ, ਬਹੁਤ ਆ।
ਪੰਜਾਬ 'ਚ ਹੀ ਰਹਿਣ
ਮੈਨੂੰ ਅੱਜ ਹੀ ਕਹਿੰਦੇ ਪਏ ਸੀ, ਕਹਿੰਦੇ ਬਾਬਾ ਤੂੰ ਵੀ ਮੈਨੂੰ ਲੱਗਦਾ ਵੀ ਜਲੰਧਰ ਛੱਡ ਕੇ ਚੰਡੀਗੜ੍ਹ ਜਾਏਗਾ।
ਨਹੀਂ, ਮੈਂ ਕੰਮ ਕੁਮ ਕਰਕੇ ਆਇਆ ਜੀ, ਹੱਥ ਪੂੰਝਾ ਨਹੀਂ ਲੱਗਾ, ਫੇਰ ਵਾਪਸ ਜਲੰਧਰ ਹੀ ਆ ਜਾਣਾ ਸੀ। ਜਲੰਧਰ ਵਰਗੀ ਰੀਸ ਹੈ ਨਹੀਂ ਭਾਈ।
ਨਹੀਂ, ਠੀਕ ਆ। ਤੇ ਭਾਈ ਨੇ ਪੋਡਕਾਸਟ ਕਰਨਾ ਆਪਣੇ ਨਾਲ, ਤੇ ਕਿਰਪਾ ਕਰਨਗੇ ਭਾਜੀ।
ਭਾਈ ਕਿਰਪਾ ਮੈਂ ਕਿੱਥੋਂ ਕਰਨੀ?
ਨਹੀਂ ਭਾਜੀ।
ਸਭ ਚੱਲੀ ਜਾਂਦਾ, ਸਭ ਦੇਖਣ ਵਾਲੇ ਹੈਗੇ ਆ, ਸਭ ਪਿਆਰ ਕਰਨ ਵਾਲੇ ਹੈਗੇ।
ਉਹ ਹੈ। ਚਲੋ ਫੇਰ ਦੇਖਦੇ ਆ, ਭਾਜੀ ਅੱਜ ਸਾਨੂੰ ਰੋਸਟ ਕਰਦੇ ਆ।
ਨਹੀਂ ਨਹੀਂ, ਸਵਾਲ ਜਵਾਬ ਕਰਾਂਗੇ, ਗੱਲਾਂ ਬਾਤਾਂ ਕਰਾਂਗੇ, ਕੁਛ ਸਿੱਖਾਂਗੇ ਤੁਹਾਡੇ ਤੋਂ।
ਨਹੀਂ ਨਹੀਂ, ਬਹੁਤ ਚੰਗੀ ਗੱਲ ਭਾਈ।
ਤੇ ਸਵੇਰ ਦੇ ਸੁੱਤੇ ਨਹੀਂ ਆ ਤੇ ਦੇਖਦੇ ਕੀ ਮਾਹੌਲ ਆ ਕੁਝ।
ਸੌਂਦੇ ਤਾਂ ਰਾਤੀ ਆ ਭਾਈ, ਸਵੇਰ ਦਾ।
ਨਹੀਂ ਨਹੀਂ, ਐਕਚੁਅਲ ਰਾਤੀ ਨਾ ਬੱਤੀ ਚਲ ਗਈ ਤੇ ਸਵੇਰੇ 5:30 ਵਜੇ ਉੱਠ ਕੇ ਫਿਰ ਮੈਂ ਇੱਧਰ ਨੂੰ ਆ ਗਏ ਅਸੀਂ। ਇੱਕ ਕਰਨਾ ਸੀ, ਉਹ ਹਾਰਮੋਨੀਅਮ ਪਸੰਦ ਨਹੀਂ ਆਇਆ ਜਿੱਥੋਂ ਅਸੀਂ ਲੈਣਾ ਸੀਗਾ। ਤੇ ਤੁਹਾਡੇ ਨਾਲ ਗੱਲ ਨਹੀਂ ਕੀਤੀ ਵੀ ਉਹ ਪਸੰਦ ਨਹੀਂ ਆਇਆ, ਉਹਨਾਂ ਦੀ ਕੋਈ ਰੂਹਦਾਰੀ ਵਾਲਾ ਕੰਮ ਨਹੀਂ ਹੈਗਾ।
ਪਸੰਦ ਨਹੀਂ ਆਇਆ? ਤੇ ਪਟਿਆਲੇ ਹੀ ਮਿਲਦਾ, ਹੋਰ ਕਿਤੇ ਨਹੀਂ?
ਨਹੀਂ, ਉਹ ਮਿਲਦਾ ਤੇ ਆਪਣੇ ਜਲੰਧਰੋਂ ਵੀ ਆ, ਪਰ ਰੂਹਦਾਰੀ ਵਾਲਾ ਕੰਮ ਨਹੀਂ ਆ। ਰੂਹਦਾਰੀ ਵਾਲਾ ਜਿਹਨੂੰ ਕਹਿੰਦੇ ਨਾ, ਉਹਨਾਂ ਨੇ ਪੀਸ ਤਾਂ ਬਹੁਤ ਬਣਾਏ ਆ, ਪਰ ਲੱਛਣ ਜਿਹੇ ਕਰਦੇ ਸੀਗੇ ਏਦਾਂ।
ਕੋਈ ਨਹੀਂ, ਇੱਥੇ ਲੈ ਲੈਂਦੇ ਆ।
ਇਹ ਤੇ ਹੈ, ਚਲੋ ਦੇਖਦੇ ਆ ਕੀ ਮਾਹੌਲ ਹੈ।
ਕੱਢਾਂਗੇ, ਦੇਖਾਂਗੇ ਕਿਤੇ ਜੇ ਮਿਲਦਾ ਤੇ ਵਧੀਆ ਲੱਭ।
ਹੋਰ ਦੱਸੋ ਕਿੱਦਾਂ?
ਹੋਰ ਬਾਈ ਕਿਰਪਾ, ਬਸ ਚੱਲੀ ਹੋਰ ਅਜੇ ਸ਼ੁਰੂ ਕੀਤਾ ਆ।
ਮਜ਼ੇ ਆ? ਰੈਡੀ ਹੋ ਗਏ ਆ ਆਪਾਂ ਪੋਡਕਾਸਟ ਲਈ, ਟੀ-ਸ਼ਰਟ ਚੇਂਜ ਕਰ ਲਈ ਆ। ਚੈੱਕ ਕਰੋ ਮਾੜਾ ਜਿਹਾ ਵਿਊ।
ਹੋਰ ਕਿ ਜੇ ਕਰੋ ਸਬਸਕ੍ਰਾਈਬਰ ਆਉਣ ਵਾਲੇ ਆ।
ਕਿੱਦਾਂ ਆ ਦੱਸੋ? ਆਤਿਆ ਘੈਂਟ ਆ ਕਿ ਨਹੀਂ? ਇਹ ਆ ਲੋ, ਹੌਲੀ ਹੌਲੀ ਜ਼ੂਮ ਕਰਦੇ ਬੈਕ। ਇਹ ਓਕੇ ਰਿਪੋਰਟ ਆ, ਦੱਸੋ। ਲਓ ਜੀ। ਕੈਮਰੇ ਸੈੱਟ ਹੋ ਰਹੇ ਆ। ਦੇਖ ਲਓ, ਭਾਈ ਨੇ ਸੈਟਅਪ ਘੈਂਟ ਲਾ ਰੱਖਿਆ ਹੈ। ਭਾਜੀ ਜਿੰਨੀ ਖੇਚਲ ਕਰਦੇ ਪਏ, ਇੰਨੀ ਲੋੜ ਨਹੀਂ ਸੀ।
ਨਹੀਂ ਨਹੀਂ ਭਾਜੀ।
ਕਰਨ ਭਾਜੀ ਆਪ ਦੇਖ ਲਓ।
ਪਾਣਾ ਅਸੀਂ ਪੋਡਕਾਸਟ 'ਚ ਪੈਸੇ ਵੀ ਬਣਨੇ ਸਾਨੂੰ।
ਸੇਵਾ ਕਹਿੰਦੇ ਸਿੰਘਾਂ ਦੀ ਸੇਵਾ ਕਰਦਾ ਨਾ ਜਿਹੜਾ, ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਆ, ਭਾਜੀ ਕਹਿੰਦੇ ਮਿਲੀਅਨ ਕੀ, ਭਾਜੀ ਤੁਹਾਡੇ ਸਬਸਕ੍ਰਾਈਬਰ ਉਹ ਟੱਪਣਗੇ, ਯੂਟਿਊਬਰ ਵਾਲੇ ਕਹਿਣਗੇ ਭਾਜੀ ਬੰਦ ਕਰ ਦਿਓ ਚੈਨਲ।
ਨਹੀਂ ਨਹੀਂ, ਐਡਾ ਵੀ ਨਹੀਂ।
ਨਹੀਂ ਨਹੀਂ, ਮਤਲਬ ਕਹਿਣ ਦਾ ਵੀ ਸਭ ਤੋਂ ਘੈਂਟ ਭਾਜੀ ਦਾ ਹੋ ਜਾਣਾ ਆ ਵੀ ਆਪਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਆ ਵੀ ਦੇਖੋ, ਇਹ ਭਾਜੀ ਕਰਨ ਦੱਤਾ ਭਾਜੀ ਉਹੋ ਜਿਹਾ ਨਹੀਂ ਜਿਹੋ ਜਿਹਾ ਲੋਕ ਸਮਝਦੇ ਆ। ਦੇਖੋ, ਸੇਵਾ ਕੋ ਦੋਏ ਭਲੇ, ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਠੀਕ ਆ ਭਾਜੀ, ਜਿਹੜਾ ਸੇਵਾ ਕਰਦਾ ਆ ਅੱਛੀ ਨੇਚਾ ਨਾਲ ਤੇ ਬੜਾ ਫਰਕ ਆ। ਤੇ ਮਹਾਰਾਜ ਕਿਰਪਾ ਕਰਨ, ਭਾਈ ਦੇ ਸਬਸਕ੍ਰਾਈਬਰ ਵਧੀਆ ਤੋਂ ਵਧੀਆ ਕਰਨ।
ਬਹੁਤ ਸ਼ੁਕਰੀਆ।
ਆਪਾਂ ਲੱਗੇ ਆ ਜੀ ਨਿਕਲਣ, ਇਹਨਾਂ ਫਲੈਟਾਂ ਵਿੱਚ ਰਹਿੰਦੇ ਆ ਭਾਜੀ ਹੁਣੀ ਕਰਨ ਦੱਤਾ ਸਾਹਿਬ। ਤੇ ਹੌਲੀ ਹੌਲੀ ਹੁਣ ਜਲੰਧਰ ਵੱਲ, ਥੱਕ ਬਹੁਤ ਗਏ ਆ, ਸਵੇਰ ਦੇ 6 ਵਜੇ ਦੇ ਨਿਕਲੇ ਆ। ਕਿ ਨਹੀਂ ਅਮਿਤ ਭਾ?
ਮੈਂ ਕਿਹਾ ਅੱਖਾਂ ਪੂਰੀਆਂ ਨੀਂਦ ਨਾਲ ਚੜ੍ਹੀਆਂ ਪਈਆਂ, ਨੀਂਦ ਨਾਲ ਐਨ।
ਪੂਰੀ ਐਨ ਓਕੇ ਹੋਈ ਵੀ ਆ।
ਦਿਲ ਕਰਦਾ ਹੀ।
ਆਪਾਂ ਪੀਨੇ ਰਾਹ ਚੋਂ ਚਾਹ ਹਵੇਲੀ ਤੋਂ, ਉਹ ਤੇ ਜਿਹੜੀ ਆਪਣੀ ਲੰਘਦਿਆਂ ਚੰਡੀਗੜ੍ਹ ਰੋਡ ਤੇ ਹੈਗੀ।
ਰੋਪੜ, ਰੋਪੜ ਜਿਹੜੀ ਆਣੀ ਹੈ, ਕੁਰਾਲੀ ਟੱਪਦਿਆਂ ਨਾਲ ਹੀ।
ਉੱਥੇ ਪੀਨੇ ਆਪਾਂ ਚਾਹ ਤੇ ਫੇਰ ਜਲੰਧਰ ਜਾ ਕੇ ਖਾਨੇ ਆ ਰੋਟੀ। ਕਿ ਨਹੀਂ ਅਮਿਤ ਭਾ?
ਹੋਰ ਕੀ, ਹੋਰ ਕੀ।
ਮਜ਼ੇ ਨਾਲ ਜਾ ਕੇ ਤੇ ਚਲੋ ਫੇਰ। ਕਾਹਦਾ ਚੰਡੀਗੜ੍ਹ ਆ, ਪੌਣਾ ਘੰਟਾ ਹੋ ਗਿਆ ਇੱਥੇ ਹੀ ਫਿਰੀ ਜਾਂਦੇ ਆ। ਹੈਂ? ਭੈਣ, ਮੈਨੂੰ ਖਿਝ ਚੜ੍ਹ ਗਈ ਆ। ਇੰਨੀ ਦੇਰ ਚ ਬੰਦਾ ਉਹ ਦੀ ਉਹ ਨਿਕਲ ਜਾਂਦਾ ਕਿਤੇ ਦੀ ਕਿਤੇ। ਆਹ ਕਦੀ ਇੱਧਰ ਗੱਡੀਆਂ, ਕਦੀ ਉੱਧਰ, ਐਵੇਂ ਬੇਕਾਰ ਆ ਚੰਡੀਗੜ੍ਹ।
ਹਵੇਲੀ ਆਪਾਂ ਪਹੁੰਚ ਗਏ ਆਂ। ਮੈਂ ਕਿਹਾ ਚਾਹ ਚੂਹ ਪੀ ਲਈਏ, ਚਾਹ ਚੂਹ ਪੀ ਕੇ ਤੇ ਕੰਮ ਨਿਬੇੜੀਏ। ਲੈ ਲਓ ਚਾਹ ਬਾਬਾ ਜੀ। ਰੋਟੀ ਤਾਂ ਨਹੀਂ ਖਾਣੀ? ਇੱਦਾਂ ਇੱਦਾਂ।
ਮੈਂ ਆਇਆ।
ਕਿ ਬਾਥਰੂਮ ਜਾਣਾ? ਜਾ। ਲਓ ਜੀ, KFC ਹੋ ਗਿਆ। ये बस। भाई, वड़ा पाव किसके पास है भाई? है भाई, दूसरी साइड है। भाई, वड़ा पाव भी आपके पास ही है? ਓ ਮੇਰੀ ਗੱਲ ਸੁਣੋ, ਇੱਧਰ ਚਾਹ ਵੀ ਇੱਧਰ ਹੀ ਆ, ਲਗਾ ਦਿਓ ਭਾਈ। ਲਓ ਜੀ, ਚਟਨੀਆਂ ਸ਼ਟਨੀਆਂ, ਵੜਾ ਪਾਓ ਦੇਖਦੇ ਆ। ਮਾਹੌਲ ਪੂਰਾ ਰੌਣਕੀ ਨਹੀਂ ਹੋਇਆ ਪਿਆ, ਪਰ ਗਰਮੀ ਬੜੀ ਆ, ਕੀ ਕਹਿ ਸਕਦੇ ਆ। ਥੱਕੇ ਪਏ, ਬੁਰੇ ਹਾਲ ਆ, ਪਰਨੇ ਉਖੜੇ ਪਏ, ਦੇਖ ਲਓ। ਸਵੇਰ ਦੇ ਨਿਕਲੇ ਆ ਤੇ ਖਤਮ ਹੋ ਗਿਆ ਕੰਮ ਸਾਰਾ। ਲਾਈਟ ਥੱਲੇ ਕਰੋ। ਆ ਲਓ ਜੀ, ਜਲੰਧਰ ਗਏ ਆਂ ਆਪਾਂ ਪਹੁੰਚ PAP ਚੌਂਕ ਤੇ ਮਹਾਰਾਜ ਨੇ ਕਿਰਪਾ ਕੀਤੀ। ਝੱਲ ਸਾਡੀ ਖਿੱਲਰੀ ਪਈ ਆ, ਦੇਖ ਸਕਦੇ ਆ, ਔਖਾ ਹੋਇਆ ਪਿਆ ਵਾ। ਘਰ ਪਹੁੰਚ ਗਏ, ਹੁਣ ਦੇਖਦੇ ਆ ਰੋਟੀ ਪਾਣੀ ਦਾ ਜੁਗਾੜ ਕੀ ਆ। ਤੇ ਲਓ ਜੀ, ਜਲੰਧਰ ਆਉਣ ਤੇ ਆਪ ਜੀ ਦਾ ਸਵਾਗਤ ਹੈ ਤੇ ਧੰਨਵਾਦ ਵੀ ਨਾਲ ਹੀ ਲਿਖਿਆ ਅਗਲਿਆਂ ਨੇ। ਤੇ ਲਓ ਜੀ, ਮੋਰਨੀ ਬੈਲਾਂ ਪਾ ਜਾਣੀ। ਚਾਅ ਹੀ ਦਿੱਤਾ ਫੇਰ ਅਮਿਤ ਭਾਈ ਨੇ ਵਾਪਸ।
ਕਿਉਂ, ਮੇਰੇ ਤੇ ਸ਼ੱਕ ਸੀਗਾ ਕੋਈ ਤੁਹਾਨੂੰ? ਅੱਛਾ, ਸਵੇਰੇ ਗੱਲਾਂ ਹੋਈਆਂ ਸੀ ਤੁਹਾਡੀਆਂ, ਜਾਣਾ ਕਾਰਾਂ 'ਚ, ਆਣਾ ਅਖਬਾਰਾਂ ਵਾਲੀਆਂ।
ਹਾਂਜੀ, ਹੋਰ ਵੀ ਕਿੱਦਾਂ, ਇੱਥੇ ਵਲੌਗ ਦੀ ਐਂਡਿੰਗ ਹੈ ਜੀ, ਠੀਕ ਆ। ਤੇ ਮੈਂ ਇਹ ਸੋਚਦਾ ਕਿ ਤੁਹਾਨੂੰ ਸਾਰਿਆਂ ਨੂੰ ਸਾਡੇ ਵਲੌਗ ਵਧੀਆ ਲੱਗੇ ਹੋਣਗੇ। ਮੈਂ ਦੋ ਪਾਰਟ ਵਿੱਚ ਕਰਤਾ ਸੀ ਕਿਉਂਕਿ ਜੀ ਜ਼ਿਆਦਾ ਵੱਡਾ ਫਿਰ ਦੇਖ ਵੀ ਨਹੀਂ ਹੁੰਦਾ 40-45 ਮਿੰਟ ਦਾ। ਸੋ ਮੈਂ ਇਸ ਕਰਕੇ ਦੂਸਰੇ ਪਾਰਟ ਦੀ ਐਂਡਿੰਗ ਹੈਗੀ ਆ, ਮੈਂ ਪਹਿਲੇ ਪਾਰਟ ਦੀ ਐਂਡਿੰਗ ਕੀਤੀ ਨਹੀਂ ਆ। ਤੇ ਮੈਂ ਇਹੀ ਚਾਹੁੰਦਾ ਕਿ ਤੁਸੀਂ ਸਾਰੇ ਯਾਰ ਲਾਈਕ ਐਂਡ ਸ਼ੇਅਰ ਕਮੈਂਟ ਕਰੋ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਘਰ ਬਣਾਉਣ ਆਏ ਆ, ਠੀਕ ਆ। ਤੇ ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੋਣਾ। ਮੈਂ ਪੈਸੇ ਮੰਗ ਕੇ ਕੀ ਕਰਨੇ ਜਾਂ QR code ਪਾ ਕੇ ਕੀ ਕਰਨਾ। ਤੇ ਮੈਂ ਇਹ ਚਾਹੁੰਦਾ ਵੀ ਤੁਸੀਂ ਸਾਰੇ ਮੇਰੀ ਇਹੀ ਹੈਲਪ ਕਰੋ, ਭਾਵੇਂ ਦੇਖੋ ਨਾ, ਪਰ ਮੈਂ ਇਹ ਚਾਹੁੰਦਾ ਵੀ ਤੁਹਾਨੂੰ ਪਸੰਦ ਆਉਣਗੇ। ਦੇਖੋ ਨਾ, ਪਰ ਵਿਊ ਪੂਰਾ ਹੋ ਜੇ ਤੇ ਵੀ ਆਪਣਾ ਘਰ ਬਣ ਸਕੇ। ਸਤਿ ਸ਼੍ਰੀ ਅਕਾਲ।